ਸਤਿ ਸ਼੍ਰੀ ਅਕਾਲ, ਦਾ TV NRI ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਬਹੁਤ ਅਹਿਮ ਖਬਰ ਨਿਕਲ ਕੇ ਸਾਹਮਣੇ ਆਈ ਹੈ। SDM ਦੀ ਰਿਹਾਇਸ਼ ਦੇ ਉੱਪਰ ਵਿਜੀਲੈਂਸ ਦੇ ਵੱਲੋਂ ਰੇਡ ਕੀਤੀ ਗਈ ਹੈ। ਤਕਰੀਬਨ ਸਰਕਾਰੀ ਰਿਹਾਇਸ਼ ਦੇ ਉੱਪਰ, SDM ਦੀ ਸਰਕਾਰੀ ਰਿਹਾਇਸ਼ ਦੇ ਉੱਪਰ ਦੋ ਘੰਟੇ ਵਿਜੀਲੈਂਸ ਦੀਆਂ ਟੀਮਾਂ ਮੌਜੂਦ ਰਹਿੰਦੀਆਂ ਨੇ, ਰੇਡ ਕੀਤੀ ਜਾਂਦੀ ਹੈ। ਬਟਾਲਾ ਦੇ SDM ਬਿਕਰਮ ਸਿੰਘ ਜੀ ਬਿਕਰਮਜੀਤ ਸਿੰਘ ਦੀ ਸਰਕਾਰੀ ਰਿਹਾਇਸ਼ ਦੇ ਉੱਪਰ ਵਿਜੀਲੈਂਸ ਦੀ ਰੇਡ ਕੀਤੀ ਜਾਂਦੀ ਹੈ। ਜ਼ਿਕਰਯੋਗ ਇਹ ਵੀ ਹੈ ਕਿ ਕਰੀਬ ਦੋ ਘੰਟੇ ਤੱਕ ਸਰਕਾਰੀ ਰਿਹਾਇਸ਼ ਦੇ ਉੱਪਰ ਰੇਡ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਬਟਾਲਾ ਦੇ SDM ਬਿਕਰਮਜੀਤ ਸਿੰਘ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਜਾਂਦਾ, ਵਿਜੀਲੈਂਸ ਦੀਆਂ ਟੀਮਾਂ ਆਪਣੇ ਨਾਲ ਲੈ ਜਾਂਦੀਆਂ ਨੇ। ਦਰਅਸਲ ਜ਼ਿਕਰਯੋਗ ਹੈ ਕਿ ਵਿਜੀਲੈਂਸ ਦੀਆਂ ਟੀਮਾਂ ਨੇ SDM ਬਿਕਰਮਜੀਤ ਸਿੰਘ ਨੂੰ ਪੰਜਾਹ ਹਜ਼ਾਰ ਰੁਪਏ ਦੀ ਰਿਸ਼ਵਤ ਲੈਂਦੇ ਰੰਗੇ ਹੱਥੀਂ ਗ੍ਰਿਫਤਾਰ ਕੀਤਾ। ਰੈੱਡ ਹੈਂਡਡ ਜਿਹੜਾ ਛਾਪਾ ਮਾਰਿਆ ਗਿਆ, ਗ੍ਰਿਫਤਾਰ ਕੀਤਾ ਗਿਆ। ਬਹੁਤ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਾਂ ਕਿ ਵਿਜੀਲੈਂਸ ਦੇ ਵੱਲੋਂ ਬਹੁਤ ਵੱਡੀ ਕਾਰਵਾਈ ਕੀਤੀ ਗਈ। ਗੁਰਦਾਸਪੁਰ ਜ਼ਿਲ੍ਹੇ ਦੇ ਇਲਾਕਾ ਬਟਾਲਾ ਦੇ ਵਿੱਚ ਵੱਡੀ ਕਾਰਵਾਈ ਕੀਤੀ ਗਈ ਹੈ, ਜਿਸ ਤੇ ਕਿ SDM ਦੀ ਸਰਕਾਰੀ ਰਿਹਾਇਸ਼ ਦੇ ਉੱਪਰ ਵਿਜੀਲੈਂਸ ਨੇ ਰੇਡ ਮਾਰੀ ਅਤੇ ਖਬਰ ਇਹ ਵੀ ਆ ਰਹੀ ਹੈ ਕੋਈ ਸੂਤਰਾਂ ਹਵਾਲੇ ਤੋਂ ਕਿ ਕਈ ਲੱਖ ਰੁਪਏ ਦੀ ਨਕਦੀ ਆ ਜਿਹੜੀ SDM ਬਿਕਰਮਜੀਤ ਸਿੰਘ ਦੀ ਸਰਕਾਰੀ ਰਿਹਾਇਸ਼ ਤੋਂ ਬਰਾਮਦ ਕੀਤੀ ਗਈ ਹੈ। ਬਹੁਤ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਹਾਲਾਂਕਿ ਕਿੰਨੀ ਰਕਮ ਹੈ ਬਰਾਮਦ ਕੀਤੀ ਗਈ ਹੈ, ਇਸ ਗੱਲ ਨੂੰ ਲੈ ਕੇ ਅਧਿਕਾਰਿਕ ਤੌਰ ਤੇ ਕੋਈ ਵੀ ਪੁਸ਼ਟੀ ਨਹੀਂ ਕੀਤੀ ਗਈ, ਪਰ SDM ਦੀ ਰਿਹਾਇਸ਼ ਦੇ ਉੱਪਰ ਵਿਜੀਲੈਂਸ ਨੇ ਰੇਡ ਕੀਤੀ ਆ। ਬਟਾਲਾ ਦੇ SDM ਬਿਕਰਮਜੀਤ ਸਿੰਘ ਦੀ ਰਿਹਾਇਸ਼ ਦੇ ਉੱਪਰ ਵਿਜੀਲੈਂਸ ਦੀਆਂ ਟੀਮਾਂ ਪਹੁੰਚਦੀਆਂ ਨੇ। ਤਕਰੀਬਨ ਦੋ ਘੰਟਿਆਂ ਤੱਕ ਬਟਾਲਾ ਦੇ ਜਿਹੜੇ SDM ਦੀ ਸਰਕਾਰੀ ਰਿਹਾਇਸ਼ ਹੁੰਦੀ ਆ, ਉੱਥੇ ਟੀਮਾਂ ਮੌਜੂਦ ਰਹਿੰਦੀਆਂ ਨੇ। ਸਾਰੀ ਜਿਹੜੀ ਉੱਥੋਂ ਦੇ ਰਿਹਾਇਸ਼ ਦੇ ਕਮਰਿਆਂ ਦੀ ਜਿਹੜੀ ਫੋਲਾ ਫਰੋਲੀ ਕੀਤੀ ਜਾਂਦੀ ਆ, ਤਕਰੀਬਨ ਦੋ ਘੰਟਿਆਂ ਤੱਕ ਜਾਂਚ ਪੜਤਾਲ ਕੀਤੀ ਜਾਂਦੀ ਹੈ। ਦੱਸਿਆ ਜਾ ਰਿਹਾ ਕਿ ਸੂਤਰਾਂ ਹਵਾਲੇ ਤੋਂ ਖਬਰ ਹੈ ਕਿ ਕਈ ਲੱਖ ਰੁਪਏ ਦਾ ਨਗਦ ਕੈਸ਼ ਆ ਜਿਹੜਾ ਉਹ ਵੀ ਬਰਾਮਦ ਕੀਤਾ ਗਿਆ। ਬਟਾਲਾ ਦੇ SDM ਬਿਕਰਮਜੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ। ਦੋ ਘੰਟੇ ਤੱਕ ਦੀ ਚੱਲੀ ਸਰਕਾਰੀ ਰਿਹਾਇਸ਼ ਦੇ ਉੱਪਰ ਰੇਡ ਤੋਂ ਬਾਅਦ ਉਸ ਬਿਕਰਮਜੀਤ ਸਿੰਘ ਨੂੰ ਜਿਹੜਾ ਵਿਜੀਲੈਂਸ ਦੀਆਂ ਟੀਮਾਂ ਆਪਣੇ ਨਾਲ ਲੈ ਜਾਂਦੀਆਂ ਨੇ ਤੇ ਨਾਲ ਇਹ ਵੀ ਪਤਾ ਲੱਗਿਆ ਕਿ ਪੰਜਾਹ ਹਜ਼ਾਰ ਰੁਪਏ ਦੀ ਰਿਸ਼ਵਤ ਲੈਂਦੇ ਰੰਗੇ ਹੱਥੀਂ SDM ਬਿਕਰਮਜੀਤ ਸਿੰਘ ਨੂੰ ਜਿਹੜਾ ਵਿਜੀਲੈਂਸ ਨੇ ਛਾਪਾ ਮਾਰ ਕੇ ਗ੍ਰਿਫਤਾਰ ਕੀਤਾ। ਬਹੁਤ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ। ਹਾਲਾਂਕਿ ਇਹ ਅਧਿਕਾਰਿਕ ਤੌਰ ਤੇ ਕੋਈ ਵੀ ਪੁਸ਼ਟੀ ਨਹੀਂ ਹੋਈ ਹੈ, ਇਹ ਵੀ ਕੋਈ ਖਬਰ ਸਾਹਮਣੇ ਨਹੀਂ ਆਈ ਕਿ ਕਿਸ ਗੱਲ ਨੂੰ ਲੈ ਕੇ, ਕਿਹੜੇ ਕੰਮ ਨੂੰ ਲੈ ਕੇ ਰਿਸ਼ਵਤ ਲਈ ਗਈ ਸੀ, ਕਿਹੜੇ ਵਿਅਕਤੀ ਨੇ ਜਿਹੜਾ ਵਿਜੀਲੈਂਸ ਦੀਆਂ ਟੀਮਾਂ ਨੂੰ ਇਤਲਾਹ ਦਿੱਤੀ, ਕਿਸ ਤਰੀਕੇ ਮੌਕੇ ਤੇ ਛਾਪਾ ਵੱਜਿਆ, ਸਾਰਾ ਟਰੈਪ ਕਿਸ ਤਰੀਕੇ ਲੱਗਿਆ, ਸਾਰੀ ਜਾਂਚ ਪੜਤਾਲ ਦਾ ਹਜੇ ਵਿਸ਼ਾ। ਪਰ ਸ਼ੁਰੂਆਤੀ ਜਾਂਚ ਦੇ ਵਿੱਚ ਵੱਡੇ ਖੁਲਾਸੇ ਹੋਏ ਨੇ ਕਿ ਪੰਜਾਹ ਹਜ਼ਾਰ ਰੁਪਏ ਦੀ ਰਿਸ਼ਵਤ ਲੈਂਦੇ red handed SDM Bikramjit Singh ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਤੇ ਉਸ ਤੋਂ ਬਾਅਦ ਦੋ ਘੰਟੇ ਤੱਕ ਸਰਕਾਰੀ ਰਿਹਾਇਸ਼ ਦੇ ਉੱਪਰ ਵਿਜੀਲੈਂਸ ਦੀਆਂ ਟੀਮਾਂ ਨੇ ਰੇਡ ਕੀਤੀ।